ਸ਼੍ਰੋਮਣੀ ਅਕਾਲੀ ਦਲ ਜਿੱਥੇ ਇੱਕ ਸਿਆਸੀ ਖਲਾਅ ਦੇ ਵਿੱਚੋਂ ਲੰਘਦਾ ਪਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਰ ਕੱਸਾ ਬੰਨ੍ਹਣਾ ਵੀ ਪਵੇਗਾ, ਕਿਉਂਕਿ ਆਉਂਦੇ ਸਮੇਂ ਨੂੰ ਹੁਣ ਵਿਧਾਨ ਸਭਾ ਜ਼ਿਮਨੀ ਚੋਣਾਂ ਆ ਰਹੀਆਂ ਨੇ ਔਰ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਸਥਿਤੀ ਬਰਕਰਾਰ ਰੱਖਣ ਵਾਸਤੇ ਵਿਚਰਨਾ ਪਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਚਰਚਾਵਾਂ ਬਾਕੀ ਪਾਰਟੀਆਂ ਵਾਂਗ ਤੇਜ਼ ਹੋ ਰਹੀਆਂ ਨੇ ਕਿ ਕਿਹਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ ਚਾਹੀਦਾ, ਕਿਹਨੂੰ ਨਹੀਂ ਉਤਾਰਨਾ ਚਾਹੀਦਾ, ਕਿਹਨੂੰ ਮੌਕਾ ਦੇਣਾ ਚਾਹੀਦਾ। ਔਰ ਇਹਨਾਂ ਚਰਚਾਵਾਂ ਨੂੰ ਲੈ ਕੇ ਜਿੱਥੇ ਇੱਕ ਪਾਰਲੀਮੈਂਟਰੀ ਬੋਰਡ ਵੀ ਕਨਸਟੀਟਿਊਟ ਕੀਤਾ ਗਿਆ ਸੀ ਜਿਹੜਾ ਗਿੱਦੜਬਾਹਾ ਦੇ ਵਿੱਚ ਕੰਮ ਕਰ ਰਿਹਾ ਸੀ, ਉਸੇ ਤਰ੍ਹਾਂ ਪਾਰਲੀਮੈਂਟਰੀ ਬੋਰਡ ਜਿਹੜਾ ਉਹ ਵੱਖ-ਵੱਖ ਹਲਕਿਆਂ ਤੋਂ ਵੀ ਡਾਟਾ ਇਕੱਠਾ ਕਰ ਰਿਹਾ ਹੈ ਔਰ ਵਿਚਾਰ ਚੱਲਦੇ ਪਏ ਨੇ ਕਿ ਕਿਹੜੇ ਲੀਡਰ ਨੂੰ ਕਿੱਥੋਂ ਐਲਾਨਣਾ ਚਾਹੀਦਾ। ਉਸੇ ਦੇ ਵਿੱਚ ਇੱਕ ਸੂਤਰਾਂ ਹਵਾਲਿਓਂ ਖਬਰ ਸਾਹਮਣੇ ਆਈ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਇੱਕ ਕਨਫਲਿਕਟ ਹੋਰ ਸ਼ੁਰੂ ਹੋ ਗਿਆ, ਇੱਕ ਵਿਵਾਦ ਹੋਰ ਸ਼ੁਰੂ ਹੋ ਗਿਆ ਔਰ ਇਹ ਵਿਵਾਦ ਸ਼ੁਰੂ ਹੋਇਆ ਹੈ ਡੇਰਾ ਬਾਬਾ ਨਾਨਕ ਦੀ ਸੀਟ ਨੂੰ ਲੈ ਕੇ। ਡੇਰਾ ਬਾਬਾ ਨਾਨਕ ਤੋਂ ਵੀ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੈ ਉਹ ਹੋਣੀ ਹੈ, ਕਿਉਂਕਿ ਇੱਥੋਂ ਸੁਖਜਿੰਦਰ ਰੰਧਾਵਾ ਜਿਹੜੇ ਜੇਤੂ ਵਿਧਾਇਕ ਸਨ ਕਾਂਗਰਸ ਦੇ, ਉਹ ਐਮਪੀ ਬਣ ਚੁੱਕੇ ਨੇ ਔਰ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹ ਸੀਟ ਖਾਲੀ ਕਰ ਗਏ ਨੇ। ਹੁਣ ਇਸ ਸੀਟ ਦੇ ਉੱਤੇ ਦੁਬਾਰਾ ਵਿਧਾਨ ਸਭਾ ਜ਼ਿਮਨੀ ਚੋਣ ਹੋਵੇਗੀ। ਉਸ ਜ਼ਿਮਨੀ ਚੋਣ ਦੇ ਵਾਸਤੇ ਹੁਣ ਚਰਚੇ ਤੇਜ਼ ਹੋ ਰਹੇ ਨੇ। ਖੈਰ, ਜਿਹੜੀ ਆਹ ਡੇਰਾ ਬਾਬਾ ਨਾਨਕ ਦੀ ਸੀਟ ਹੈਗੀ ਆ, ਅਕਾਲੀ ਦਲ ਦੇ ਵੱਲੋਂ ਇੱਕ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਜਿਸ ਦੇ ਪਿੱਛੇ ਦੋ ਵੱਡੇ ਅਕਾਲੀ ਲੀਡਰ ਵੀ ਦੱਸੇ ਜਾ ਰਹੇ ਨੇ। ਖੈਰ, ਇਹ ਨਾਮ ਕਿਹੜਾ ਪਹਿਲਾਂ ਤਾਂ ਇਹ ਦੱਸ ਦਿੰਦੇ ਆ। ਦਰਅਸਲ ਸੁੱਚਾ ਸਿੰਘ ਲੰਗਾਹ ਇੱਕ ਇਹੋ ਜਿਹੇ ਲੀਡਰ ਜਿਹੜੇ ਵਿਵਾਦਿਤ ਲੀਡਰ ਰਹੇ ਨੇ। 2017 ਤੋਂ ਬਾਅਦ ਉਹਨਾਂ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ ਪੰਥ ਚੋਂ ਛੇਕਣ ਦੀ ਵੀ ਗੱਲ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਮੁਆਫੀ ਦੀ ਗੱਲ ਵੀ ਸਾਹਮਣੇ ਆਈ ਸੀ, ਮੁਆਫੀ ਦਾ ਵਿਰੋਧ ਵੀ ਹੋ ਚੁੱਕਿਆ। ਸੁੱਚਾ ਸਿੰਘ ਲੰਗਾਹ 2017 ਤੋਂ ਬਾਅਦ ਹੁਣ ਤੱਕ ਵਿਵਾਦਾਂ ਦੇ ਵਿੱਚ ਰਹੇ ਨੇ, ਪਰ ਹੁਣ ਚਰਚਾ ਹੈ ਕਿ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਨੂੰ, ਸੁਖਜਿੰਦਰ ਸਿੰਘ ਸੋਨੂ ਲੰਗਾਹ ਨੂੰ ਇਸ ਸੀਟ ਦੇ ਉੱਤੇ ਉਮੀਦਵਾਰੀ ਦਿੱਤੀ ਜਾ ਸਕਦੀ ਹੈ। ਹੁਣ ਇਹਦੇ ਚਰਚੇ ਕਿਉਂ ਨੇ? ਸੂਤਰਾਂ ਮੁਤਾਬਕ ਇਹ ਚਰਚੇ ਸਾਹਮਣੇ ਆ ਰਹੇ ਨੇ ਔਰ ਸੂਤਰਾਂ ਮੁਤਾਬਕ ਇਸ ਨਾਂ ਦੇ ਪਿੱਛੇ bikramsinghmajithiya ਤੇ ਦਲਜੀਤ ਚੀਮਾ ਜਿਹੜੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਨੇ, ਉਹ ਇੱਕ ਸਪੋਰਟ ਦੇ ਰਹੇ ਨੇ। ਸੂਤਰਾਂ ਹਵਾਲੇ ਕਹਿ ਰਹੇ ਹਾਂ, ਕੋਈ ਪੁਖਤਾ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ। ਕਿਹਾ ਜਾ ਰਿਹਾ ਹੈ ਕਿ ਸੁੱਚਾ ਸਿੰਘ ਲੰਗਾਹ ਦੇ ਸੁਪੁੱਤਰ ਦੀ ਸਪੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ। ਹੁਣ ਹੈ ਜਾਂ ਨਹੀਂ, ਇਹ ਇੱਕ ਅਲੱਗਾ ਗੱਲ ਆ, ਇਹ ਇੱਕ ਡਿਬੇਟ ਦਾ ਵਿਸ਼ਾ ਆ, ਪਰ ਸੂਤਰ ਜੋ ਦੱਸਦੇ ਪਏ ਨੇ ਉਹਦੇ ਮੁਤਾਬਕ ਇਹ ਤੱਥ ਸਾਹਮਣੇ ਆ ਰਹੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਵਾਜਬ ਹੈ ਕਿ ਜੇ ਇੱਕ ਲੀਡਰ ਇੰਨਾ ਸਟਰੋਂਗ ਹੈ ਜਾਂ ਉਹਦੇ ਪਿੱਛੇ ਇੰਨੀ ਸਪੋਰਟ ਬਣਦੀ ਪਈ ਹੈ ਤਾਂ ਉਹਨੂੰ ਐਲਾਨ ਦੇਣਾ ਚਾਹੀਦਾ। ਪਰ ਇੱਥੇ ਆ ਕੇ ਤਾਂ ਵਿਵਾਦ ਖੜਾ ਹੁੰਦਾ। ਇੱਥੇ ਆ ਕੇ ਇੱਕ ਹੋਰ ਨਾਮ ਹੈ ਜਿਹੜਾ ਸਾਹਮਣੇ ਆ ਰਿਹਾ ਔਰ ਉਸ ਨਾਮ ਦੇ ਕਾਰਨ ਅਕਾਲੀ ਦਲ ਦੇ ਵਿੱਚ ਵਿਵਾਦ ਭੜਕਿਆ ਹੋਇਆ। ਦਰਅਸਲ ਇਹ ਨਾਮ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰਾ ਦਾ ਨਾਮ ਹੈ। ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰਾ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਨੇ। ਇੱਕ ਧੜਾ ਬਣਿਆ ਹੋਇਆ ਹੈ ਜਿਹੜਾ ਖੁਸ਼ਹਾਲਪੁਰਾ ਨੂੰ ਜ਼ਿਮਨੀ ਚੋਣ ਦੀ ਟਿਕਟ ਦਿਵਾਉਣਾ ਚਾਹੁੰਦਾ, ਪਰ ਦੂਜੇ ਪਾਸੇ ਸੁੱਚਾ ਸਿੰਘ ਲੰਗਾਹ ਦਾ ਸੁਪੁੱਤਰ ਸੁਖਜਿੰਦਰ ਸਿੰਘ ਸੋਨੂ ਲੰਗਾਹ ਹੈ, ਜਿਸ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ। ਹੁਣ ਇਹਨਾਂ ਦੋਵਾਂ ਦੇ ਵਿੱਚ ਕਸ਼ਮਕਸ਼ ਬਣੀ ਹੋਈ ਹੈ। ਦਰਅਸਲ ਜੇ ਖੁਸ਼ਹਾਲਪੁਰਾ ਦੀ ਗੱਲ ਕਰੀਏ, ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰਾ ਦੀ ਗੱਲ ਕਰੀਏ ਤਾਂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰਾ 2017 ਦੀਆਂ ਇਲੈਕਸ਼ਨਜ਼ ਆਮ ਆਦਮੀ ਪਾਰਟੀ ਵੱਲੋਂ ਲੜ ਚੁੱਕੇ ਨੇ। ਹਾਲਾਂਕਿ ਉੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਜਿਸ ਤੋਂ ਬਾਅਦ ਉਹ ਅਕਾਲੀ ਦਲ ਦਾ ਹਿੱਸਾ ਬਣ ਗਏ ਸੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣ ਤੋਂ ਬਾਅਦ ਹੁਣ ਚਰਚਾਵਾਂ ਨੇ ਕਿ ਖੁਸ਼ਹਾਲਪੁਰਾ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ, ਪਰ ਉਹਨਾਂ ਦੇ ਪੈਰਲਲ ਸੁੱਚਾ ਸਿੰਘ ਲੰਗਾਹ ਦਾ ਪਰਿਵਾਰ ਵੀ ਚੱਲਦਾ ਪਿਆ। ਹੁਣ ਸਵਾਲ ਇਹ ਹੈ ਕਿ ਇੱਥੋਂ ਅਕਾਲੀ ਦਲ ਉਤਾਰੂਗਾ ਕਿਹਨੂੰ? ਸ਼੍ਰੋਮਣੀ ਅਕਾਲੀ ਦਲ ਵੱਲੋਂ ਡੇਰਾ ਬਾਬਾ ਨਾਨਕ ਤੋਂ ਕਿਹੜਾ ਉਮੀਦਵਾਰ ਹੋਊਗਾ ਔਰ ਕੀ ਇਹ ਦੋ ਲੀਡਰਾਂ ਦਾ ਨਾਮ ਆਪਸੀ ਵਿਵਾਦ ਦਾ ਕਾਰਨ ਬਣੇਗਾ? ਕੀ ਅਕਾਲੀ ਦਲ ਦੇ ਵਿੱਚ ਦੁਬਾਰਾ ਫੁੱਟ ਪੈਣ ਵਾਲੀ ਹੈ? ਸਵਾਲ ਬੇਹੱਦ ਖੜ ਰਹੇ ਹੈ ਔਰ ਜ਼ਿਮਨੀ ਚੋਣਾਂ ਨੂੰ ਲੈ ਕੇ ਇੱਕ ਵੱਡਾ ਹੰਗਾਮਾ ਹੋ ਸਕਦਾ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।